ਪਠਾਨਕੋਟ ਤੋਂ ਪੱਤਰਕਾਰ ਵਿਨੋਦ ਖੋਸਲਾ ਦੀ ਰਿਪੋਰਟ। ਪਠਾਨਕੋਟ, ਸੱਤ ਅਪ੍ਰੈਲ ਦੋ ਹਜ਼ਾਰ ਪੱਚੀ। ਪ੍ਰਿਕਸ਼ਾ ਇੰਸਟੀਚਿਊਟ ਦੀ ਪਠਾਨਕੋਟ ਸ਼ਾਖਾ ਦਾ ਹੋਇਆ ਉਦਘਾਟਨ। ਦੀਨਾਨਗਰ ਵਿੱਚ ਪ੍ਰਿਕਸ਼ਾ ਇੰਸਟੀਚਿਊਟ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਪਠਾਨਕੋਟ ਵਿੱਚ ਇੰਸਟੀਚਿਊਟ ਖੋਲ੍ਹਿਆ ਗਿਆ। ਭਵਿੱਖ ਵਿੱਚ ਪ੍ਰਿਕਸ਼ਾ ਇੰਸਟੀਚਿਊਟ ਦੀਆਂ ਸ਼ਾਖਾਵਾਂ ਹੋਰ ਵੱਖ-ਵੱਖ ਥਾਵਾਂ ਤੇ ਵੀ ਖੋਲ੍ਹੀਆਂ ਜਾਣਗੀਆਂ। ਪ੍ਰਿਕਸ਼ਾ ਇੰਸਟੀਚਿਊਟ ਦੀ ਪਠਾਨਕੋਟ ਸ਼ਾਖਾ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਰਾਜੇਸ਼ ਕੁਮਾਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਰਿਬਨ ਕੱਟ ਕੇ ਸੈਂਟਰ ਦਾ ਉਦਘਾਟਨ ਕੀਤਾ। ਉਹਨਾਂ ਦੇ ਨਾਲ ਟੀਮ ਮੈਂਬਰ ਕੌਸ਼ਲ ਕੁਮਾਰ ਅਤੇ ਸੇਵਾਮੁਕਤ ਡਿਪਟੀ ਡੀਈਓ ਪਠਾਨਕੋਟ ਰਾਜੇਸ਼ਵਰ ਸਲਾਰੀਆ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜਾਣਕਾਰੀ ਦਿੰਦਿਆਂ ਸੰਸਥਾ ਦੇ ਐਮਡੀ ਰਜਤ ਸੈਣੀ ਨੇ ਦੱਸਿਆ ਕਿ ਸੰਸਥਾ ਦੀਆਂ ਕਲਾਸਾਂ ਚੌਦਾਂ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਹੀਆਂ ਹਨ, ਜਿਸ ਵਿੱਚ ਸੱਤਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਕੋਚਿੰਗ ਦਿੱਤੀ ਜਾਵੇਗੀ। ਇਸ ਵਿੱਚ ਆਈਆਈਟੀ, ਜੇਈਈ, ਨੀਟ, ਐਨਡੀਏ, ਓਲੰਪੀਆਡਸ ਅਤੇ ਕਾਮਰਸ ਕਲਾਸਾਂ ਸ਼ਾਮਲ ਹਨ ਅਤੇ ਬੱਚਿਆਂ ਨੂੰ ਪੜ੍ਹਾਉਣ ਲਈ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਵਿਸ਼ੇਸ਼ ਟੀਮਾਂ ਪਠਾਨਕੋਟ ਆ ਰਹੀਆਂ ਹਨ ਅਤੇ ਇਹਨਾਂ ਟੈਸਟਾਂ ਦੀ ਤਿਆਰੀ ਲਈ ਬੱਚਿਆਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਪਹਿਲਾਂ ਬੱਚਿਆਂ ਨੂੰ ਇਹਨਾਂ ਟੈਸਟਾਂ ਦੀ ਤਿਆਰੀ ਲਈ ਵੱਖ-ਵੱਖ ਰਾਜਾਂ ਵਿੱਚ ਜਾਣਾ ਪੈਂਦਾ ਸੀ, ਪਰ ਹੁਣ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਪਠਾਨਕੋਟ ਵਿੱਚ ਹੀ ਮਿਲਣਗੀਆਂ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਸਿੱਖਿਆ ਅਫਸਰ ਰਾਜੇਸ਼ ਕੁਮਾਰ ਨੇ ਵੀ ਸੈਂਟਰ ਦੇ ਸਮੂਹ ਮੈਂਬਰਾਂ ਨੂੰ ਦਿਨ ਰਾਤ ਚੌਗੁਣੀ ਤਰੱਕੀ ਦੀ ਕਾਮਨਾ ਕਰਦਿਆਂ ਰਿਬਨ ਕੱਟ ਕੇ ਸੈਂਟਰ ਦਾ ਉਦਘਾਟਨ ਕੀਤਾ। ਉਹਨਾਂ ਦੱਸਿਆ ਕਿ ਬੱਚਿਆਂ ਨੂੰ ਜੋ ਵੀ ਸਟੱਡੀ ਮਟੀਰੀਅਲ ਦਿੱਤਾ ਜਾ ਰਿਹਾ ਹੈ ਅਤੇ ਜੋ ਵੀ ਟੈਸਟ ਸੀਰੀਜ਼ ਉਹਨਾਂ ਨੂੰ ਮਿਲ ਰਹੀ ਹੈ, ਉਹ ਬੈਂਗਲੁਰੂ ਤੋਂ ਆ ਰਹੀ ਹੈ, ਜੋ ਕਿ ਅਪਡੇਟ ਸਟੱਡੀ ਮਟੀਰੀਅਲ ਅਤੇ ਟੈਸਟ ਸੀਰੀਜ਼ ਹੈ, ਜਿਸ ਰਾਹੀਂ ਵਿਦਿਆਰਥੀਆਂ ਨੂੰ ਅਸਲੀ ਅਨੁਭਵ ਪ੍ਰਾਪਤ ਹੁੰਦਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸੋਚ ਹੈ ਕਿ ਪਠਾਨਕੋਟ ਦੇ ਨਾਲ-ਨਾਲ ਹੋਰ ਥਾਵਾਂ ਤੇ ਵੀ ਪ੍ਰੀਖਿਆ ਸੰਸਥਾ ਦੀਆਂ ਸ਼ਾਖਾਵਾਂ ਖੋਲ੍ਹੀਆਂ ਜਾਣ, ਤਾਂ ਜੋ ਬੱਚਿਆਂ ਨੂੰ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਲਈ ਦੂਰ ਦੁਰਾਡੇ ਨਾ ਜਾਣਾ ਪਵੇ ਅਤੇ ਬੱਚੇ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਇੱਕ ਉਚਿਤ ਫੀਸ ਤੇ ਕਰ ਸਕਣ। ਇਸ ਮੌਕੇ ਮਦਨੀ ਕਾਂਤ ਸਿੰਘ, ਰਣਜੀਤ ਸਿੰਘ, ਵਿਨੋਦ ਸ਼ਰਮਾ ਅਤੇ ਪ੍ਰੀਖਿਆ ਸੰਸਥਾ ਪਠਾਨਕੋਟ ਅਤੇ ਦੀਨਾਨਗਰ ਦਾ ਸਮੁੱਚਾ ਸਟਾਫ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸੀ।
ਓਕੇ, ਹਾਂਜੀ ਸਰ, ਅੱਜ ਇੰਸਟੀਚਿਊਟ ਬਣਾਇਆ।
ਅੱਜ ਪ੍ਰੀਖਿਆ ਇੰਸਟੀਚਿਊਟ ਦੇ ਵਿੱਚ ਅਹ, ਮੈਂ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਰਾਜੇਸ਼ ਕੁਮਾਰ ਇੱਥੇ ਹਾਜ਼ਰ ਹੋਏ ਆ। ਇਹਨਾਂ ਨੇ ਇਨਵਾਈਟ ਕੀਤਾ ਪਹਿਲੇ, ਇਹਨਾਂ ਦਾ ਬਹੁਤ ਧੰਨਵਾਦ ਕਿ ਇਹਨਾਂ ਨੇ ਇੱਕ ਐਜੂਕੇਸ਼ਨ ਨਾਲ, ਕਿਉਂਕਿ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਹੈ ਐਜੂਕੇਸ਼ਨ ਨਾਲ ਰਿਲੇਟਡ ਹੈ, ਤੇ ਜੇ ਸਾਡੇ ਸ਼ਹਿਰ ਦੇ ਵਿੱਚ, ਪਠਾਨਕੋਟ ਦੇ ਵਿੱਚ ਇੱਕ ਇੰਸਟੀਚਿਊਟ ਇੱਦਾਂ ਦਾ ਖੁੱਲ੍ਹ ਰਿਹਾ ਜਿਹਦੇ ਨਾਲ ਸਾਡੇ ਬੱਚਿਆਂ ਨੂੰ, ਖਾਸ ਕਰਕੇ ਗੌਰਮੈਂਟ ਸਕੂਲ ਦੇ ਬੱਚਿਆਂ ਨੂੰ ਫਾਇਦਾ ਹੁੰਦਾ, ਤੇ ਇਹ ਮੇਰੇ ਲਈ ਵੀ ਬੜੇ ਮਾਣ ਦੀ ਗੱਲ ਹੈ।
ਅਹ ਇੱਥੇ ਇਹਨਾਂ ਨੂੰ ਮੈਂ ਪੁੱਛ ਰਿਹਾ ਸੀ ਕਿ ਵੀ ਅਹ ਜਿਹੜੀ ਕਲਾਸਿਸ ਹੈ, ਸੱਤ ਤੋਂ ਬਾਰ੍ਹਵੀਂ ਇੰਟੀਗ੍ਰੇਟਿਡ ਕੋਰਸ ਹੈ, ਜਿਹਦੇ ਵਿੱਚ ਬੱਚੇ ਜਿਹੜੇ ਸਕੂਲ ਦੇ ਨਾਲ ਨਾਲ ਕੋਚਿੰਗ, ਮੈਂ ਅਹ ਕਈ ਵਾਰੀ ਚੰਡੀਗੜ੍ਹ ਜਾਂ ਕੋਟਾ ਜਾਣ ਦਾ ਮੈਨੂੰ ਮੌਕਾ ਮਿਲਿਆ। ਉੱਥੇ ਅਸੀਂ ਦੇਖਦੇ ਸੀ ਕਿ ਬੱਚੇ ਜਿਹੜੇ ਨੇ ਉਹ ਅਹ, ਖਾਸ ਕਰਕੇ ਆਈਆਈਟੀ, ਜੇਈ ਮੇਨ ਦੇ ਵਿੱਚ ਜਾਂ ਐਡਵਾਂਸ ਦੇ ਵਿੱਚ ਜਾਂ ਐਨਡੀਏ ਵਿੱਚ ਬੱਚੇ ਛੋਟੀ ਕਲਾਸਾਂ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਨੇ। ਸਾਡੇ ਇਹ ਪ੍ਰੋਵੀਜ਼ਨ ਜਿਹੜੀ ਹੈ, ਬੱਚੇ ਲਾਸਟ ਤੇ ਆ ਕੇ ਜਾਂ ਪਲੱਸ ਟੂ ਤੋਂ ਬਾਅਦ ਜਦੋਂ ਆ ਪਲੱਸ ਵਨ, ਪਲੱਸ ਟੂ ਦੇ ਵਿੱਚ ਉਹਨਾਂ ਇਹਨਾਂ ਨੂੰ ਟਾਈਮ ਨਹੀਂ ਮਿਲ ਪਾਉਂਦਾ ਤੇ ਉਹ ਬੱਚਿਆਂ ਦੇ ਜਿਹੜੇ ਇਹ ਅਹ, ਅਹ, ਜ਼ਿਆਦਾ ਜਿਹੜੀ ਹੈ ਇਹਦੇ ਸਕਸੈਸਫੁਲ ਨਹੀਂ ਰਹਿੰਦੇ। ਪਰ ਇੱਥੇ ਜਿਹੜੀ ਕੋਚਿੰਗ ਇੰਸਟੀਚਿਊਟ ਖੁੱਲਿਆ, ਇਹਦੇ ਨਾਲ ਮੈਨੂੰ ਉਮੀਦ ਹੈ ਕਿ ਬੱਚਿਆਂ ਨੂੰ ਅਹ, ਜ਼ਿਆਦਾ ਤਿਆਰੀ ਕਰਨ ਦੇ ਵਿੱਚ ਜਿਹੜੇ ਇਹ ਦੇਖੋ, ਇਹ ਜਿਹੜੇ ਪੇਪਰ ਨੇ, ਇਹ ਜਿਹੜੇ ਖਾਸ ਕਰਕੇ ਆਈਆਈਟੀ ਦੇ ਆ, ਜੇਈ ਮੇਨ ਦੇ ਆ, ਐਨਡੀਏ ਦੇ ਆ, ਓਲੰਪੀਆਡ ਦੇ ਆ, ਇਹਦੇ ਵਿੱਚ ਟਾਈਮ ਚਾਹੀਦਾ ਬੱਚਿਆਂ ਨੂੰ ਤਿਆਰੀ ਕਰਨ ਦੇ ਲਈ ਤੇ ਉਹ ਤਾਂ ਹੀ ਹੋ ਸਕਦਾ ਜੇ ਸ਼ੁਰੂ ਤੋਂ ਹੀ ਬੱਚੇ ਜਿਹੜੇ ਨੇ ਇਹਦੇ ਵੱਲ ਫੋਕਸ ਕਰਨ। ਤੇ ਅਹ, ਮੈਨੂੰ ਹੋਪਫੁਲੀ ਆ ਕਿ ਇਹ ਇੰਸਟੀਚਿਊਟ ਦੇ ਕਾਰਨ ਸਾਡੇ ਪਠਾਨਕੋਟ ਸ਼ਹਿਰ ਦੇ ਵਿੱਚ ਅਹ, ਬੱਚਿਆਂ ਨੂੰ, ਖਾਸ ਕਰਕੇ ਗਵਰਨਮੈਂਟ ਸਕੂਲਾਂ ਨੂੰ, ਇਹਨਾਂ ਨਾਲ ਮੈਂ ਗੱਲਬਾਤ ਕਰਾਂਗਾ, ਸਾਡੇ ਗਵਰਨਮੈਂਟ ਸਕੂਲਾਂ ਨੂੰ ਖਾਸ ਕਰਕੇ ਬੱਚੇ, ਕਿਉਂਕਿ ਜਿਹੜੇ ਵੀਕਰ ਸੈਕਸ਼ਨ ਦੇ ਵਿੱਚ ਇਕਨੋਮਿਕਲ ਵੀਕਰ ਨੇ ਤੇ ਉਹਨਾਂ ਨੂੰ ਜ਼ਿਆਦਾ ਪੈਸੇ ਦੀ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ, ਉਹਨਾਂ ਦੀ ਖਾਸ ਰਿਆਇਤ ਰੱਖ ਕੇ ਤੇ ਬੱਚਿਆਂ ਨੂੰ ਵੀ ਇੱਕ ਆਪਣੇ ਨਾਲ ਜੋੜਨ, ਜਿਹਦੇ ਨਾਲ ਸਾਡੇ ਗਵਰਨਮੈਂਟ ਸਕੂਲ ਦੇ ਬੱਚੇ ਜਿਹੜੇ ਨੇ ਉਹ ਵੀ ਅੱਗੇ ਆ ਸਕਣ। ਤੇ ਅਹ, ਇਹਨਾਂ ਨੂੰ ਬੈਸਟ ਆਫ ਲੱਕ ਹੈ ਕਿ ਅਹ, ਨਾਲੇ ਅਹ, ਵਧੀਆ ਤਰੀਕੇ ਨਾਲ ਇਹ ਚਲਾਣ, ਅੱਛੇ ਤਰੀਕੇ ਨਾਲ। ਇਹਨਾਂ ਦਾ ਆਲਰੇਡੀ ਦੀਨਾਨਗਰ ਦੇ ਵਿੱਚ ਵੀ ਚੱਲ ਰਿਹਾ, ਉਹ ਬਹੁਤ ਸਕਸੈਸਫੁਲੀ ਕੰਮ ਜਿਹੜਾ ਅਹ, ਹੋ ਰਿਹਾ ਬੱਚਿਆਂ ਦੇ ਪ੍ਰਤੀ ਤੇ ਮੈਨੂੰ ਉਮੀਦ ਹੈ ਕਿ ਪਠਾਨਕੋਟ ਦੇ ਵਿੱਚ ਵੀ ਇਹ ਜਿਹੜਾ ਇੰਸਟੀਚਿਊਟ ਹੈ ਉਹ ਤਰੱਕੀ ਜ਼ਰੂਰ ਕਰੇਗਾ ਆਉਂਦੇ ਟਾਈਮ ਦੇ ਵਿੱਚ।
सबसे पहले तो सारे ही पठानकोट वासियों को मेरा कोटि कोटि नमन और मैं ये बताने में खुशी हो रही है मेरे को कि जैसे कि प्रेक्षा इंस्टीट्यूट हमारा दीनानगर में सक्सेसफुली चल रहा है, उसी की तर्ज पे हम पठानकोट में भी एक ब्रांच अभी ओपन कर रहे हैं। आज इसका की इनॉग्रेशन है और काफ़ी सारे डेलीगेट्स हैं जो कि आशीर्वाद देने के लिए पहुंचे हैं हमें। यहाँ पे हम लोग आई I T, NEET, N D A, Olympiads, जो कि सेवन से लेकर ट्वेल्थ क्लासेस तक सारी क्लासेस को जो है वो कोचिंग प्रोवाइड करवाई जाएगी, जिसके लिए टीचर्स जो हैं वो एक्सपर्ट एक्सपीरियंस आ रहे हैं। महाराष्ट्र, यू पी, गुजरात से एक्सपर्ट फैकल्टी आ रही है। कॉमर्स की क्लासेस के लिए स्पेशल टीम जो है वो गुजरात से आ रही है। और मैं ये सारे पठानकोट वासियों को ये बताना चाहूंगा कि अपने बच्चों की जल्द से जल्द जो है वो रजिस्ट्रेशन करवाएं, क्योंकि चौदह तारीख को हमारा जो बैच है वो स्टार्ट होने जा रहा है। उससे पहले पे जो भी बच्चे जो है यहाँ पे रजिस्ट्रेशन करवा रहे हैं, उनको एक्स्ट्रा कंसेशंस भी मिल रही हैं। और आप सबकी जो है वो ब्लेसिंग्स चाहिए कि हमारी सेकंड ब्रांच ओपन हो रही है और इसके साथ हम एक्सपेंडेशन जो है वो करते ही रहेंगे और आप लोगों का आशीर्वाद लेते रहेंगे और बच्चों को गाइड करते रहेंगे और अच्छे अच्छे मुकाम पे पहुंचाते रहेंगे। Thank you so much.
Location क्या
अ, सर, यहाँ पे जो लोकेशन है, ये गोसाईपुर कानपुर पड़ता है हमारा, खानपुर माधोपुर रोड है, वहाँ पे ये सिचुएटेड है।
आज अ, प्रेक्षा इंस्टीट्यूट जो गोसाईपुर कानपुर रोड पे खुला है, अ, मेरे भाई रजत जी, रंजीत जी और विनोद जी ने बड़ी मेहनत से इसे स्टार्ट किया है और मैं सभी शहरवासियों को बताना चाहता हूं कि यहाँ बेस्ट जो है आई I T, J E E, NEET की कोचिंग जो है उनके बच्चों को बड़े नॉमिनल रेट पे जो है वो दी जाएगी और वो ज़्यादा से ज़्यादा अपने बच्चे जो हैं यहाँ भेजें, ताकि बच्चे जो हैं वो नीट, जे ई ई क्वालिफाई करें और हमारे शहर का नाम जो है रोशन करें। Thank you.